ਜਸਕਰਨ ਸਿੰਘ ਪਿੰਡ ਡੱਲ ਦੇ ਗ੍ਰਹਿ ਵਿਖੇ Anoop singh bhullar ਨੇ BJP ਦੇ ਹੱਕ ਵਿੱਚ ਕੀਤੀ ਚੋਣ ਮੀਟਿੰਗ। ਪਿੰਡ ਡੱਲ ਵਿੱਚ Bhajpa BJP ਵੱਲੋਂ ਚੋਣ ਮੀਟਿੰਗ ਦਾ ਆਯੋਜਨ ਕੀਤਾ ਗਿਆ। ਇਸ ਮੀਟਿੰਗ ਵਿੱਚ ਵੱਡੇ ਵੱਡੇ ਕਈ ਨੇਤਾ ਮੌਜੂਦ ਸਨ ਅਤੇ ਚੋਣ ਪ੍ਰਚਾਰ ਵਿੱਚ ਭਾਗ ਲਿਆ। ਮੀਟਿੰਗ ਦੇ ਦੌਰਾਨ ਲੋਕਾਂ ਨੂੰ ਪਾਰਟੀ ਦੀਆਂ ਨੀਤੀਆਂ ਤੇ ਪ੍ਰੋਗਰਾਮਾਂ ਦੀ ਜਾਣਕਾਰੀ ਦਿੱਤੀ ਗਈ। Bhajpa ਆਗੂ ਸਰਦਾਰ Anoop singh bhullar ਨੇ ਆਪਣੇ ਉਮੀਦਵਾਰਾਂ ਦੀ ਹਮਾਇਤ ਵਿੱਚ ਭਾਸ਼ਣ ਦਿੱਤੇ ਅਤੇ ਲੋਕਾਂ ਨੂੰ ਪਾਰਟੀ ਦੇ ਹੱਕ ਵਿੱਚ ਵੋਟ ਪਾਉਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਤੇ Bhajpa ਦੇ ਉਮੀਦਵਾਰਾਂ ਨੇ ਪਿੰਡ ਦੇ ਵਿਕਾਸ ਅਤੇ ਲੋਕਾਂ ਦੀ ਭਲਾਈ ਲਈ ਕੀਤੇ ਜਾਣ ਵਾਲੇ ਕਾਰਜਾਂ ਦਾ ਜ਼ਿਕਰ ਵੀ ਕੀਤਾ ਅਤੇ ਸੈਂਟਰ ਵੱਲੋਂ ਆ ਰਹੀਆਂ ਸਹੂਲਤਾਂ ਦਾ ਲੋਕਾਂ ਨਾਲ ਖੁੱਲ੍ਹ ਕੇ ਜ਼ਿਕਰ ਕੀਤਾ।
ਦਾ ਜਿਹੜਾ ਰਿਸਪੌਂਸ ਮਿਲਿਆ?
ਅੱਜ ਅਸੀਂ ਸਰਦਾਰ ਜਸਕਰਨ ਸਿੰਘ ਦੇ ਗ੍ਰਹਿ ਵਿਖੇ ਪਹੁੰਚੇ ਹਾਂ। ਇਹਨਾਂ ਨੇ ਸਾਰੇ ਪਰਿਵਾਰਾਂ ਨੇ, ਜਿੰਨੇ ਵੀ ਐਸਸੀ ਭਾਈਚਾਰੇ ਨਾਲ ਸੰਬੰਧਿਤ ਆ, ਇਹਨਾਂ ਸਾਰਿਆਂ ਭਰਾਵਾਂ ਨੇ ਇੱਕ ਮੁੱਠ ਤੇ ਇਕਜੁੱਟ ਹੋ ਕੇ, ਇਕੱਠੇ ਹੋ ਕੇ ਸਾਹਿਬ ਮਨਜੀਤ ਸਿੰਘ ਮੰਨਾ ਜੀ ਨੂੰ ਵੋਟਾਂ ਪਾਉਣ ਦਾ ਸਾਨੂੰ ਆਸ਼ਵਾਸਨ ਦਿੱਤਾ ਹੈ।
ਤੇ ਕਿਸ ਤਰ੍ਹਾਂ ਦਾ ਜਿਹੜਾ Bhajpa ਨੂੰ punjab ਦੇ ਵਿੱਚੋਂ ਜਾਂ ਆਪਣੇ ਹਲਕਾ Khadoor sahib ਦੇ ਵਿੱਚੋਂ ਸਮਰਥਨ ਮਿਲ ਰਿਹਾ?
ਬਹੁਤ ਵਧੀਆ ਤਰੀਕੇ ਦੇ ਨਾਲ ਸਾਨੂੰ ਸਹਿਯੋਗ ਮਿਲ ਰਿਹਾ। ਪਾਰਟੀ ਜ਼ਰੂਰ ਪਿੰਡਾਂ ਦੇ ਵਿੱਚ ਇਹ ਨਵੀਂ ਆ, ਪਰ ਉਹ ਨਵੀਂ ਹੋਣ ਦੇ ਬਾਵਜੂਦ ਵੀ ਬਹੁਤ ਵੱਡੇ ਪੱਧਰ ਤੇ ਸਾਨੂੰ ਸਹਿਯੋਗ ਜਿਹੜਾ ਇਹ ਦਿੱਤਾ ਜਾ ਰਿਹਾ ਹੈ।
ਜਦੋਂ ਤੁਸੀਂ ਜਾਂਦੇ ਹੋ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੇ ਲੋਕ ਪੁੱਛਦੇ ਨਹੀਂ ਕਿ ਜਿਹੜੀ modi ਸਰਕਾਰ ਦੀ ਸਹੂਲਤ ਆਈ ਆ, ਕਿਹੜੀ ਸਹੂਲਤ ਆਈ ਆ, ਸਾਨੂੰ ਮਿਲੀ ਜਾਂ ਨਹੀਂ ਮਿਲੀ?
ਬਿਲਕੁਲ, ਤਕਰੀਬਨ ਸਾਰਿਆਂ ਹੀ ਭੈਣ ਭਰਾਵਾਂ ਨੂੰ ਪਤਾ ਆ ਕਿ ਸੈਂਟਰ ਦੇ ਵਿੱਚੋਂ ਹਰ ਵਰਗ ਵਾਸਤੇ ਵੱਖ-ਵੱਖ ਕਿਸਮ ਦੀਆਂ ਜਿਹੜੀਆਂ ਸਹੂਲਤਾਂ ਆ ਰਹੀਆਂ ਹੈ, ਜਿਹਦੇ ਵਿੱਚ ਮਨਰੇਗਾ ਦੀ ਗੱਲ ਕਰ ਲਈਏ, ਕਣਕ ਦੀ ਗੱਲ ਕਰ ਲਈਏ, ਆਯੁਸ਼ਮਾਨ ਕਾਰਡ ਦੀ ਗੱਲ ਕਰ ਲਈਏ, ਕਿਸਾਨਾਂ ਨੂੰ ਦੋ ਦੋ ਛੇ ਛੇ ਹਜ਼ਾਰ ਰੁਪਈਆ ਜਿਹੜਾ ਉਹਦੀ ਗੱਲ ਕਰ ਲਈਏ, ਸਬਸਿਡੀ ਦੀ ਗੱਲ ਕਰ ਲਈਏ, ਹਰ ਚੀਜ਼ ਦਾ ਸਹੂਲਤ ਦਾ ਪਤਾ ਆ। ਉਹਨਾਂ ਸਹੂਲਤਾਂ ਨੂੰ ਉਹ ਮੁੱਖ ਰੱਖਦੇ ਹੋਏ ਸਾਰੇ ਭਰਾ ਇਸ ਵੇਲੇ ਮਨ ਬਣਾ ਕੇ ਬੈਠੇ ਆ ਕਿ ਸਾਹਿਬ ਮਨਜੀਤ ਸਿੰਘ ਮੰਨਾ ਨੂੰ ਵੋਟਾਂ ਪਾ ਕੇ ਜਿਤਾਉਣ ਦਾ।
ਹੋਰ ਕੁਝ ਕਹਿਣਾ ਚਾਹੁੰਦੇ?
ਧੰਨਵਾਦ ਜੀ।